ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਸਮਤੀ ਦੇ ਫਸਲ ਦੇ ਵਿੱਚ ਜਿਹੜਾ ਝੰਡਾ ਰੋਗ ਆ, ਉਹ ਕਾਫੀ ਨੁਕਸਾਨ ਕਰਦਾ, ਉੱਲੀ ਰੋਗ ਆ ਇਹ। ਝੰਡਾ ਰੋਗ ਜਾਂ ਮੁੱਢਾਂ ਦਾ ਗਾਲਾ ਆਪਾਂ ਕਹਿ ਦਿੰਦੇ ਹਾਂ ਜਾਂ ਵਧਵੇਂ ਘਟਵੇਂ ਬੂਟੇ ਕਹਿ ਦਿੰਦੇ ਹਾਂ। ਬੇਸਿਕਲੀ ਇਹ ਜਿਹੜਾ ਹੈਗਾ ਉੱਲੀ ਰੋਗ ਹੈ, ਜਿਹੜਾ ਕਿ ਬੀਜ ਰਾਹੀਂ ਅਤੇ ਮਿੱਟੀ ਰਾਹੀਂ ਦੋਨੋਂ ਤਰੀਕਿਆਂ ਨਾਲ ਫੈਲ ਸਕਦਾ। ਪਲੱਸ ਜੇ ਖੇਤ ਦੇ ਵਿੱਚ ਹੈਗਾ ਤਾਂ ਜਿਹੜਾ ਆਪਾਂ ਪਾਣੀ ਲਾਉਂਦੇ, ਪਾਣੀ ਦੇ ਨਾਲ ਵੀ ਅੱਗੇ ਅੱਗੇ ਖੇਤ 'ਚ ਫੈਲ ਸਕਦਾ। ਕੋਈ ਆਪਾਂ ਇੰਪਲੀਮੈਂਟ ਵਰਤਦੇ ਹਾਂ, ਕੋਈ ਜਿਵੇਂ ਫਰਜ਼ ਕਰ ਲਓ ਰੋਗ ਵਾਲਾ ਬੂਟਾ ਆਪਾਂ ਕਹੀ ਨਾਲ ਪੱਟ ਲਿਆ ਅਤੇ ਉਹ ਕਹੀ ਨੂੰ ਜੇ ਫੰਗਲ ਸਪੋਰ ਲੱਗ ਗਏ ਤਾਂ ਉਦੋਂ ਅੱਗੇ ਉਹਦੇ ਨਾਲ ਵੀ ਫੈਲ ਸਕਦਾ। ਜਿਹੜੇ ਐਗਰੀਕਲਚਰ ਇੰਪਲੀਮੈਂਟਸ ਆ, ਸੰਦ ਆਪਣੇ ਖੇਤੀ ਵਾਲੇ, ਉਹਨਾਂ ਰਾਹੀਂ ਵੀ ਅੱਗੇ ਫੈਲ ਸਕਦਾ। ਕਾਫੀ ਨੁਕਸਾਨ ਇਹ ਫਸਲ 'ਚ ਕਰਦਾ। ਕਈ ਵਾਰ ਜਿਹੜਾ ਹੈਗਾ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਮੁਸ਼ੱਕਤ ਕਰਨ ਤੋਂ ਬਾਅਦ, ਬਹੁਤ ਸਾਰੀਆਂ ਦਵਾਈਆਂ ਪਾਉਣ ਤੋਂ ਬਾਅਦ ਵੀ ਰੋਕਥਾਮ ਨਹੀਂ ਹੁੰਦੀ ਅਤੇ ਝਾੜ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਦਾ। ਉਹਦੀ ਰੋਕਥਾਮ 'ਚ ਕਿਸਾਨ ਵੀਰੋ ਤਿੰਨ ਜਗ੍ਹਾ ਆਪਾਂ ਰੋਕਥਾਮ ਕਰਨੀ ਹੈ। ਜੇ ਆਪਾਂ ਸਹੀ ਤਰੀਕੇ, ਮਤਲਬ ਜੇ ਆਪਾਂ ਮੰਨ ਲਓ ਜੇ ਬੀਜ ਸੋਧ ਦੱਸੀ, ਬੀਜ ਸੋਧ ਸਹੀ ਤਰੀਕੇ ਨਹੀਂ ਕੀਤੀ ਤਾਂ ਵੀ ਨਹੀਂ ਰੁਕਣਾ। ਜੜ੍ਹਾਂ ਦੀ ਸੋਧ ਆ ਪਨੀਰੀ ਦੀ, ਜੇ ਉਹ ਨਹੀਂ ਕੀਤੀ ਤਾਂ ਵੀ ਨਹੀਂ ਰੁਕਣਾ। ਜੇ ਆਪਾਂ ਖੇਤ ਦੇ ਵਿੱਚ ਸੋਇਲ ਟਰੀਟਮੈਂਟ ਨਹੀਂ ਕਰਦੇ, ਉਹਦੇ ਨਾਲ ਵੀ ਜਿਹੜਾ ਹੈਗਾ ਰੋਗ ਇਹ ਕਈ ਵਾਰ ਨਹੀਂ ਰੁਕਦਾ ਜੇ ਜ਼ਮੀਨ ਦੇ ਵਿੱਚ ਹੈਗਾ ਤਾਂ। ਹੁਣ ਉਹ ਮੈਂ ਇਕੱਲਾ ਇਕੱਲਾ ਦੱਸੂੰ, ਕਿਰਪਾ ਕਰਕੇ ਜਿਹੜੀ ਵੀਡੀਓ ਅੱਗੇ ਦੇ ਅੱਗੇ ਕਿਸਾਨ ਵੀਰਾਂ ਤਾਈਂ ਸਾਂਝੀ ਕਰ ਦਿਓ। ਕਈ ਵਾਰ ਕਿਸਾਨ ਵੀਰ ਪੁੱਛਦੇ ਆ ਅਤੇ ਉਹਨਾਂ ਨੂੰ ਸਹੀ ਤਰੀਕਾ ਨਹੀਂ ਪਤਾ ਹੁੰਦਾ। ਇਹ ਫਾਰਮਰ ਕਿਸਾਨਾਂ ਦੀ ਭਲਾਈ ਵਾਸਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਜਿਹੜਾ ਬੀਜ ਆ ਤੁਹਾਡਾ ਰੋਗ ਰਹਿਤ ਹੋਣਾ ਚਾਹੀਦਾ, ਸਰਟੀਫਾਈਡ ਜਾਂ ਪੱਕੇ ਬਿੱਲ ਦੇ ਬੀਜ ਲਿਆ ਹੋਵੇ, ਜਾਂ ਜੇ ਤੁਸੀਂ ਘਰ ਦਾ ਰੱਖਿਆ ਤਾਂ ਉਹਨੂੰ ਵੀ ਤੁਸੀਂ ਸੋਧ ਕੇ ਪਹਿਲਾਂ ਤਾਂ ਜਿਹੜਾ ਹਲਕਾ ਬੀਜ ਸਾਈਡ 'ਤੇ ਕਰਕੇ ਪਾਣੀ 'ਚ ਭਿਉਂ ਕੇ, ਫਿਰ ਉਸ ਤੋਂ ਬਾਅਦ ਉਹ ਬੀਜ ਨੂੰ ਸੋਧਣਾ ਆਪਾਂ। ਜਾਂ ਤਾਂ ਆਪਾਂ ਸੋਧ ਸਕਦੇ ਹਾਂ ਸਪਰਿੰਟ 75 WS ਦਵਾਈ ਹੈ, ਜਿਹਦੇ ਵਿੱਚ ਮੈਨਕੋਜਬ ਅਤੇ ਕਾਰਬਨਡਾਜ਼ਮ ਹੁੰਦੇ ਆ। ਕਈ ਵਾਰ ਕਿਸਾਨ ਵੀਰ ਗੈਰ ਸਿਫਾਰਸ਼ੀ ਉੱਲੀ ਨਾਸ਼ਕ ਨਾਲ ਸੋਧਦੇ ਆ, ਉਹਦੇ ਨਾਲ ਵੀ ਜਿਹੜਾ ਕਈ ਵਾਰ ਬਿਮਾਰੀ ਰਹਿ ਜਾਂਦੀ ਹੈ। ਸਪਰਿੰਟ ਦਵਾਈ 3 ਗ੍ਰਾਮ ਨੂੰ ਆਪਾਂ 10 ml ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਉਹਦੀ ਸਲਰੀ ਬਣਾ ਕੇ ਜਾਂ ਤਾਂ ਬੀਜ ਨਾਲ ਉਹਨੂੰ ਦਵਾਈ ਨੂੰ ਲਾ ਕੇ ਉਹਦੇ ਨਾਲ ਸੋਧ ਸਕਦੇ, ਜਾਂ ਟਰਾਈਕੋਡਰਮਾ ਹਰਜੀਐਨਮ ਹੈ, ਉਹ ਵੀ PI Ludhiana ਵੱਲੋਂ ਸਿਫਾਰਸ਼ ਹੈ, 15 ਗ੍ਰਾਮ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਉਹਦੇ ਨਾਲ ਸੋਧ ਲੈਣਾ। ਫਿਰ ਜਿਹੜੀ ਸੀਡ ਪ੍ਰਾਈਮਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬੀਜ ਜਿਹੜਾ ਆਪਾਂ ਸੋਧਣ ਉਪਰੰਤ ਉਹਨੂੰ ਕੋਸ਼ਿਸ਼ ਕਰੋ ਕਿ ਉਹਨੂੰ ਆਪਾਂ 24 ਤੋਂ 36 ਘੰਟਿਆਂ ਤੱਕ ਜਿਹੜੀਆਂ ਬੋਰੀਆਂ ਥੱਲੇ ਜਿਹੜੀ ਜੂਟ ਦੀ ਬੋਰੀ, ਉੱਪਰ ਜੂਟ ਦੀ ਬੋਰੀ, ਬੀਜ ਆ ਜਿਹੜਾ ਜਦੋਂ ਆਪਾਂ ਭਿਉਂ ਲਿਆ, ਫਰਜ਼ ਕਰ ਲਓ ਜਿਹੜੀ ਦਵਾਈ ਆਪਾਂ ਪਾਣੀ 'ਚ ਘੋਲੀ, ਉਹਦੇ ਵਿੱਚ ਬੀਜ ਆਪਾਂ 12 ਤੋਂ 24 ਘੰਟੇ ਪਾਣੀ 'ਚ ਡੁਬੋ ਕੇ ਰੱਖ ਸਕਦੇ ਜਿਹਦੇ 'ਚ ਆਪਾਂ ਦਵਾਈ ਘੋਲੀ, ਚਾਹੇ ਉਹ ਟਰਾਈਕੋਡਰਮਾ ਹਰਜੀਅਨਮ ਹੈ ਜਾਂ ਉਹ ਸਪਰਿੰਟ ਹੈ। ਫਿਰ ਉਹ ਤੋਂ ਬਾਅਦ ਉਹਨੂੰ ਬੋਰੀਆਂ ਦੇ ਵਿੱਚ, ਥੱਲੇ ਵੀ ਬੋਰੀਆਂ, ਉੱਪਰ 2-4 ਇੰਚ, 5-6 ਇੰਚ ਤੱਕ ਜਿਹੜੀ ਜਿੰਨਾ ਕੁ ਜਗ੍ਹਾ ਤੁਹਾਡੇ ਕੋਲ ਅਵੇਲੇਬਲ ਆ, ਉੱਥੇ ਜਿਹੜੀ ਬੀਜ ਦੀ ਤਹਿ ਵਿਛਾ ਕੇ ਉੱਪਰ ਵੀ ਬੋਰੀ ਗਿੱਲੀ ਧਰ ਕੇ ਉਹਨੂੰ ਥੋੜ੍ਹਾ ਥੋੜ੍ਹਾ ਪਾਣੀ ਤਰੌਂਕ ਦੇਣਾ, ਗਿੱਲਾ ਜਿਹਾ ਰੱਖਣਾ। 24 ਤੋਂ 36 ਘੰਟੇ ਉਵੇਂ ਰੱਖ ਕੇ ਬੀਜ ਥੋੜ੍ਹਾ ਥੋੜ੍ਹਾ ਪੁੰਗਰੂਗਾ। ਉਹਨੂੰ ਸੀਡ ਪ੍ਰਾਈਮਿੰਗ ਕਹਿੰਦੇ ਕਿ ਦਵਾਈ ਦੇ ਨਾਲ ਨਾਲ ਬੀਜ ਹੈ ਜਿਹੜਾ ਉਹ ਪ੍ਰੋਪਰ ਉਹਦੇ ਵਿੱਚ ਰਚ ਜੂਗੀ ਦਵਾਈ ਅਤੇ ਰੋਗ ਜੇ ਕੋਈ ਬੀਜ ਹੈ ਵਿੱਚ ਹੈਗਾ ਤਾਂ ਉਹ ਖਤਮ ਹੋ ਜੂਗਾ। ਉਦੋਂ ਬਾਅਦ ਫਿਰ ਆਪਾਂ ਜਿਹੜੀ ਪਨੀਰੀ ਆ, ਪਨੀਰੀ ਜਦੋਂ ਆਪਾਂ ਜਿੱਥੇ ਜ਼ਮੀਨ ਤੁਹਾਡੀ ਜਿੱਥੇ ਪਨੀਰੀ ਲਾਉਣੀ, ਜੇ ਪਿਛਲੇ ਸਾਲ ਰੋਗ ਆਇਆ ਸੀ, ਉਹ ਪਨੀਰੀ ਦੇ ਵਿੱਚ ਵੀ ਤੁਸੀਂ ਟ੍ਰਾਈਕੋਡਰਮਾ ਹਰਜੀਐਨਮ ਜਾਂ ਟ੍ਰਾਈਕੋਡਰਮਾ ਵਿਰੀਡੀ ਜਾਂ ਸਿਡੋਮੋਨਾਸ ਫਲੋਰੀਸੈਂਸ, ਉਹ ਵੀ ਤੁਸੀਂ ਜਿਹੜਾ ਜ਼ਮੀਨ ਦੇ ਵਿੱਚ ਵੀ ਪਨੀਰੀ ਖੜ੍ਹੀ ਦੇ ਵਿੱਚ 2 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਵਰਤ ਸਕਦੇ, ਜੇ ਤੁਹਾਨੂੰ ਲੱਗਦਾ ਕਿ ਪਿਛਲੇ ਸਾਲ ਰੋਗ ਸੀਗਾ। ਉਦੋਂ ਬਾਅਦ ਜਦੋਂ ਪਨੀਰੀ ਪੁੱਟ ਕੇ ਲਾਉਣੀ ਆ, ਇੱਥੇ ਆ ਕੇ ਜਿਹੜਾ ਇਹ ਕਿਸਾਨ 90% ਕਿਸਾਨ ਵੀਰ ਇਹ ਕੰਮ ਨਹੀਂ ਕਰਦੇ, 95% ਹੀ ਨਹੀਂ ਕਰਦੇ। ਜੜ੍ਹਾਂ ਦੀ ਸੋਧ, ਪਨੀਰੀ ਦੀਆਂ ਜੜ੍ਹਾਂ ਦੀ ਸੋਧ, ਉਹਦੇ ਵਿੱਚ ਆਪਾਂ ਟ੍ਰਾਈਕੋਡਰਮਾ ਹਰਜੀਆਨਮ ਵਰਤਣਾ 15 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ। ਚਾਹੇ ਤਾਂ ਤੁਸੀਂ ਥੱਲੇ ਜਿਹੜਾ ਹੈਗਾ ਜਿੱਥੇ ਪਨੀਰੀ ਤੁਸੀਂ ਰੱਖਣੀ ਹੈ, ਕਿਉਂਕਿ 6 ਘੰਟੇ ਆਪਾਂ ਪਨੀਰੀ ਦੀਆਂ ਜੜ੍ਹਾਂ ਇਹ ਡੁਬੋ ਕੇ ਰੱਖਣੀਆਂ, ਜਾਂ ਤੁਸੀਂ ਜਿਹੜਾ ਹੈਗਾ ਜਿਵੇਂ ਕਿਤੇ ਆਪਾਂ ਖੇਤ 'ਚ ਰੱਖਦੇ ਹਾਂ ਤਾਂ ਉਹਦੇ ਵਿੱਚ ਤੁਸੀਂ ਜਿਵੇਂ ਖਾਲ 'ਚ ਤਰਪਾਲ ਵਿਛਾ ਲਈ, ਥੱਲੇ ਉੱਪਰ ਜਿਹੜੀ ਹੈਗੀ ਪਨੀਰੀ ਰੱਖ ਕੇ ਵਿੱਚ ਪਾਣੀ ਦੇ ਵਿੱਚ ਜਿਹੜੀ ਜਿਵੇਂ 1000 ਲੀਟਰ ਮਗਰ ਜਿਹੜਾ ਹੈਗਾ ਅੰਦਾਜ਼ਨ ਤੁਸੀਂ 1.5 ਕਿੱਲੋ ਜਿਹੜਾ ਟ੍ਰਾਈਕੋਡਰਮਾ ਹਰਜੀਅਨਮ ਜਾਂ ਜੇ ਤੁਹਾਨੂੰ ਵਿਰੀਡੀ ਮਿਲਦਾ ਉਹ ਵੀ ਤੁਸੀਂ ਘੋਲ ਕੇ ਅਤੇ ਉਹ 'ਚ 6 ਘੰਟੇ ਪਨੀਰੀ ਦੀਆਂ ਜੜ੍ਹਾਂ ਦੀ ਸੋਧ ਕਰਨੀ ਆ। ਇੱਥੇ ਆ ਕੇ ਕਾਫੀ ਰੋਗ ਜਿਹੜਾ ਰੁਕ ਜਾਂਦਾ। ਉਦੋਂ ਬਾਅਦ ਤੁਸੀਂ ਖੇਤ 'ਚ ਲਾਉਣਾ, ਕਿਉਂਕਿ ਜੇ ਰੋਗ ਵਾਲਾ ਬੂਟਾ ਅਗਾਂਹ ਖੇਤ 'ਚ ਚਲਿਆ ਗਿਆ ਤਾਂ ਉਹਦੇ ਨਾਲ ਰੋਗ ਉੱਥੇ ਵੱਧ ਫੈਲਦਾ, ਖੇਤ ਦੇ ਵਿੱਚ ਜਾ ਕੇ ਉੱਥੇ ਪਾਣੀ ਨਾਲ ਅੱਗੇ ਦੀ ਅੱਗੇ ਵਧੀ ਜਾਣਾ। ਫੇਰ ਜਿੱਥੇ ਆਪਾਂ ਖੇਤ 'ਚ ਪਨੀਰੀ ਪੁੱਟ ਕੇ ਲਾਉਣੀ ਆ, ਜੇ ਪਿਛਲੇ ਸਾਲ ਰੋਗ ਆਇਆ ਸੀ, ਜੇ ਨਹੀਂ ਆਇਆ ਸੀ ਤਾਂ ਕੋਈ ਜ਼ਰੂਰਤ ਨਹੀਂ ਹੈ, ਜੇ ਆਇਆ ਸੀ ਫੇਰ ਤੁਸੀਂ ਜਿਹੜਾ ਹੈਗਾ ਉਹਦੇ ਵਿੱਚ ਵੀ ਜਿਹੜਾ ਰੂੜੀ ਦੀ ਖਾਦ ਨਾਲ ਵਧਾਇਆ ਹੋਇਆ ਕਲਚਰ ਤਿਆਰ ਕੀਤਾ ਹੋਇਆ ਟ੍ਰਾਈਕੋਡਰਮਾ ਹਰਜੀਅਨਮ ਜਾਂ ਤੁਸੀਂ ਟ੍ਰਾਈਕੋਡਰਮਾ ਵਿਰੀਡੀ ਜਾਂ ਸਿਡੋਮੋਨਾਸ ਫਲੋਰੀਸੈਂਸ, ਇਹਦੇ ਨਾਲ ਵੀ ਕਰ ਸਕਦੇ ਹਾਂ। 2 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ 2 ਕੁਇੰਟਲ ਰੂੜੀ ਅੰਦਾਜ਼ਨ, ਜਿਹੜੀ ਸੁੱਕੀ ਰੂੜੀ ਹੈ, ਵਧੀਆ ਬਣੀ ਹੋਈ ਰੂੜੀ ਆ, ਉਹ ਤਕਰੀਬਨ ਤਕਰੀਬਨ 5 ਕੁ ਟੋਕਰਿਆਂ ਦਾ ਕੁਇੰਟਲ ਬਣ ਜਾਂਦਾ, 15-20 ਕਿੱਲੋ ਪੈ ਜਾਂਦਾ। ਜਿਹੜਾ 10 ਕੁ ਟੋਕਰੇ ਜਾਂ 12 ਟੋਕਰੇ ਜਿਹੜੇ ਹੈਗੇ ਆ, ਤੁਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਰੂੜੀ ਦੇ ਵਿੱਚ ਉਹਨੂੰ ਮਿਕਸ ਕਰਕੇ 2 ਕਿੱਲੋ ਅਤੇ ਫਿਰ ਉਹਨੂੰ ਗਿੱਲਾ ਰੱਖਣਾ, ਉੱਪਰੋਂ ਤਰਪਾਲ ਨਾਲ ਢੱਕ ਦੇਣਾ ਅਤੇ 5-7 ਦਿਨ ਉਹਨੂੰ ਹਿਲਾਉਂਦੇ ਰਹਿਣਾ। 7 ਕੁ ਦਿਨਾਂ ਜਿਹੜਾ ਹੈਗਾ ਕਲਚਰ ਉਹ ਤਿਆਰ ਹੋ ਜਾਊਗਾ ਅਤੇ ਉਦੋਂ ਬਾਅਦ ਤੁਸੀਂ ਜਿਹੜਾ ਹੈਗਾ ਉਹਨੂੰ ਖੇਤ ਦੇ ਵਿੱਚ ਇੱਕਸਾਰ ਛਿੱਟਾ ਦੇ ਦੇਣਾ, ਉਹਦੇ ਨਾਲ ਵੀ ਰੋਗ ਦੀ ਕਾਫੀ ਰੋਕਥਾਮ ਜਿਹੜੀ ਹੈਗੀ ਆ ਹੋ ਜਾਂਦੀ ਹੈ। ਸੋ ਇਹ ਤਰੀਕੇ ਆਪਾਂ ਵਰਤਣੇ ਆ। ਜੇ ਰੋਗੀ ਬੂਟਾ ਖੇਤ 'ਚ ਹੈਗਾ, ਉਹਨੂੰ ਪੱਟ ਕੇ ਜੜ੍ਹ ਦੇ ਸਮੇਤ ਖੇਤ 'ਚੋਂ ਬਾਹਰ ਕੱਢ ਦਿਓ ਅਤੇ ਰੋਗੀ ਖੇਤ ਤੋਂ ਦੂਜੇ ਖੇਤਾਂ ਦੇ ਵਿੱਚ ਪਾਣੀ ਨਾ ਲਾਓ। ਇਹ ਤਰੀਕੇ ਜੇ ਤੁਸੀਂ ਵਰਤੋਂਗੇ ਤਾਂ ਝੰਡਾ ਰੋਗ ਤੋਂ ਕਾਫੀ ਜਿਹੜਾ ਹੈਗਾ ਵੱਡੇ ਪੱਧਰ 'ਤੇ ਆਪਾਂ ਨੂੰ ਰੋਕਥਾਮ ਮਿਲੂਗੀ। ਆਮ ਤੌਰ 'ਤੇ ਕਿਸਾਨ ਵੀਰ ਸੀਡ ਟਰੀਟਮੈਂਟ ਨਹੀਂ ਕਰਦੇ, ਉਹ ਤੋਂ ਬਾਅਦ ਜੜ੍ਹਾਂ ਦੀ ਸੋਧ ਜਾਂ ਨਹੀਂ ਕਰਦੇ, ਜਾਂ ਆਪਾਂ ਜਿਹੜੀ ਖੇਤ ਦੇ ਵਿੱਚ ਕਈ ਵਾਰ ਜੇ ਰੋਗ ਆਇਆ ਤਾਂ ਉੱਥੇ ਆਪਾਂ ਖੇਤ ਦੇ ਵਿੱਚ ਜਿਹੜੀ ਹੈਗੀ ਆ ਉੱਲੀ ਨਾਸ਼ਕ ਨਹੀਂ ਪਾਉਂਦੇ, ਜਿਹੜਾ ਬਾਇਓ ਕੰਟਰੋਲ ਏਜੰਟ। ਸੋ ਇਹਨਾਂ ਰੋਗਾਂ ਨਾਲ ਰੋਕਥਾਮ ਕਰ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।